ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਵਾਰਡ?
ਹਾਂਜੀ, ਮੇਰਾ ਨਾਮ ਪ੍ਰਭਜੋਤ ਕੌਰ ਸੇਖੋਂ। ਅਸੀਂ ਤਿੰਨ ਨੰਬਰ ਵਾਰਡ ਤੋਂ ਆ। ਸਾਨੂੰ ਸਾਰੇ ਵਾਰਡ ਵਾਸੀਆਂ ਨੇ ਬਹੁਤ ਮਤਲਬ ਮ- ਉਹਦੇ ਨਾਲ ਜਿੱਤ ਨਾਲ ਜਿਤਾਇਆ ਹੈ। ਵੋਟ ਵੋਟਾਂ ਨਾਲ ਜਿੱਤ ਹੋਈ ਹੈ।
ਕਿਵੇਂ ਦੇਖਦੇ ਹੋ ਤੁਸੀਂ ਉਹਨਾਂ ਦੇ ਜਿਹੜੇ ਵਿਕਾਸ ਨੇ, ਕਿਸ ਆਧਾਰ ਤੇ ਤੁਸੀਂ ਉਹਨਾਂ ਨੂੰ?
ਜੋ ਵੀ ਉਹ ਕਹਿਣਗੇ, ਅਸੀਂ ਉਹਨਾਂ ਦੇ ਸਾਰੇ ਵਿਕਾਸ ਨੂੰ ਪੂਰਾ ਕਰਾਂਗੇ। ਜੋ ਜੋ ਉਹਨਾਂ ਦੀਆਂ ਹੋਣਗੀਆਂ ਅਹ, ਕਮੀਆਂ, ਉਹ ਪੇਸ਼ੀਆਂ, ਅਸੀਂ ਸਾਰੀਆਂ ਪੂਰੀਆਂ ਕਰਾਂਗੇ ਜਿਵੇਂ
ਇੰਨਾ ਜ਼ੋਰ ਲਾ ਕੇ ਤੁਹਾਨੂੰ ਜਿਤਾਇਆ ਉਹਨਾਂ ਨੇ, ਕੀ ਕਹਿਣਾ ਚਾਹੁੰਦੇ ਹੋ ਵਾਰਡ ਦੇ ਲੋਕਾਂ
ਅਸੀਂ ਉਹਨਾਂ ਨੂੰ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੇ ਜੋ ਵੀ ਉਹਨਾਂ ਦੇ ਸਹਿਯੋਗ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਜਿਵੇਂ ਜਿਵੇਂ ਉਹ ਕਹਿਣਗੇ, ਉਹਨਾਂ ਦੀ ਰਾਏ ਨਾਲ ਅਸੀਂ ਚੱਲਾਂਗੇ। ਜੋ ਵੀ ਉਹ ਕਹਿਣਗੇ, ਅਸੀਂ ਉਸੇ ਤਰ੍ਹਾਂ ਹੀ ਆਪਣਾ ਕੰਮ ਪੂਰਾ ਕਰਾਂਗੇ।
ਨੂੰ? ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਵਾਰਡ ਤੋਂ ਤੁਸੀਂ, ਅੱਜ ਤੁਹਾਨੂੰ ਕਿੰਨੀ ਵੋਟਾਂ ਦੇ ਨਾਲ ਕਿੰਨੀ ਜਿੱਤ ਪ੍ਰਾਪਤ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਬੱਬੂ ਕਹਿੰਦੇ ਨੇ ਮੈਨੂੰ ਜੀ, ਗੁਰਵਿੰਦਰ ਸਿੰਘ ਸੰਧੂ ਨਾਮ ਹੈ ਮੇਰਾ। ਤੇ ਮੈਂ ਦੋ ਨੰਬਰ ਵਾਰਡ ਦਾ ਕੈਂਡੀਡੇਟ ਸੀ ਜੀ, ਔਰ ਦੋ ਨੰਬਰ ਵਾਰਡ ਤੋਂ ਹੀ ਜਿੱਤ ਪ੍ਰਾਪਤ।
ਕਿੰਨੀ ਵੋਟਾਂ ਨਾਲ ਤੁਹਾਨੂੰ ਜਿੱਤ ਪ੍ਰਾਪਤ?
ਚੌਂਹਠ ਵੋਟਾਂ ਨਾਲ ਜਿੱਤ ਪ੍ਰਾਪਤ।
ਉਹਨਾਂ ਦੇ ਜਿਹੜੇ ਜਜ਼ਬੇ ਸੀ, ਜਾਣੀ ਕਿ ਜਿਨ੍ਹਾਂ ਨੇ ਤੁਹਾਨੂੰ ਵਾਰਡ ਦੇ ਲੋਕਾਂ ਨੇ ਵੋਟ ਪਾ ਕੇ ਜਿਤਾਇਆ, ਉਹ ਕਿਹੜੇ ਸਨ ਤੇ ਕਿਵੇਂ ਤੁਸੀਂ ਉਹਨਾਂ ਦਾ ਹੱਲ ਕਰੋਗੇ?
ਇਹ ਵਾਰਡ ਦੇ ਲੋਕਾਂ ਦਾ ਪਿਆਰ ਸੀ ਜੀ, ਜੋ ਮੈਨੂੰ ਨਿਮਾਣੇ ਜਿਹੇ ਨੂੰ ਇਹ ਮਾਣ ਬਖਸ਼ਿਆ ਵਾਰਡ ਦੇ ਲੋਕਾਂ ਨੇ, ਤੇ ਮੈਂ ਉਹਨਾਂ ਦੇ ਪੂਰੇ ਆਸਾਂ ਤੇ ਖ- ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਜੀ। ਜੋ ਵੀ ਕੰਮ ਨੇ ਮੇਰੇ ਵਾਰਡ ਦੇ, ਪਹਿਲ ਦੇ ਆਧਾਰ ਤੇ ਹੋਣਗੇ ਜੀ। ਤੇ ਆਪਣੇ ਵਾਰਡ ਨਿਵਾਸੀਆਂ ਨੂੰ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜੋ ਇਹ ਮੈਨੂੰ ਮਾਣ ਬਖਸ਼ਿਆ, ਜ਼ਿੰਮੇਵਾਰੀ ਲਾਈ ਹੈ, ਤੇ ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਵਿਸ਼ਵਾਸ ਦਿਵਾਉਂਦਾ ਵਾਰਡ ਵਾਸੀਆਂ ਨੂੰ ਕਿ ਇਹ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਵਾਂ।
ਸਰ, ਨਗਰ ਪੰਚਾਇਤ ਜਿਹੜਾ ਚੁਣਾਵ ਹੈ ਮੂਣਕ ਦੇ ਵਿੱਚ ਹੋ ਰਿਹਾ, ਪੁਲਿਸ ਵੱਲੋਂ ਕਹੇ ਜੀ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ?
ਪੂਰੇ ਪੁਖਤਾ ਪ੍ਰਬੰਧ ਜੀ ਨਗਰ ਪੰਚਾਇਤ ਮੂਣਕ ਦੀਆਂ ਚੋਣਾਂ ਵਾਸਤੇ ਜਿਹੜੇ ਆ ਕੀਤੇ ਹੋਏ ਆ। ਸਾਰੇ ਜਿੰਨੇ ਵਾਰਡ ਹੈਗੇ, ਜਿਵੇਂ ਤੇਰਾਂ ਵਾਰਡਾਂ ਦੇ ਤੇਰਾਂ ਬੂਥਾਂ ਦੇ ਉੱਪਰ ਜਿਹੜੀ ਇਲੈਕਸ਼ਨ ਹੋ ਰਹੀ ਹੈ, ਸਾਰਿਆਂ ਦੇ ਉੱਪਰ ਪੋਲਿੰਗ ਪਾਰਟੀਆਂ ਪੁਲਿਸ ਦੀਆਂ ਲੱਗੀਆਂ ਹੋਈਆਂ। ਉਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਕੰਮ ਕਰ ਰਹੀਆਂ ਇਲਾਕੇ ਦੇ ਵਿੱਚ, ਤੇ ਨਾਲ ਐਸਐਚਓਜ਼ ਦੀਆਂ ਰਿਜ਼ਰਵਾਂ, ਡੀਐਸਪੀ ਸਾਹਿਬ ਦੀ ਰਿਜ਼ਰਵ, ਐਸਪੀ ਸਾਹਿਬ ਦੀ ਰਿਜ਼ਰਵ ਫੋਰਸ ਜਿਹੜੀ ਹੈ ਪੂਰੀ ਜਿਹੜੀ ਹੈਗੀ ਹੈ ਗਿਣਤੀ ਦੇ ਵਿੱਚ ਤਾਇਨਾਤ ਕੀਤੀ ਹੋਈ ਹੈ।
ਜਿਵੇਂ ਕਿ ਮੰਨ ਲਿਆ ਆਪਾਂ ਹੁੱਲੜਬਾਜ਼ੀਆਂ ਨੂੰ ਲੈ ਕੇ ਕਿਹੇ ਜਿਹੇ ਜਿਹੜੀ ਤੁਹਾਡੇ ਵੱਲੋਂ ਤਾੜਨਾ?
ਦੇਖੋ ਜੀ, ਹੁੱਲੜਬਾਜੀ ਕਿਸੇ ਤਰ੍ਹਾਂ ਦੀ ਹੋਣ ਨਹੀਂ ਦੇਣੀ, ਨਾ ਹੀ ਅਸੀਂ ਜਿਹੜੀ ਹੈਗੀ ਹੈ ਕੋਈ ਇਲੈਕਸ਼ਨ ਦੇ ਵਿੱਚ ਕਿਸੇ ਨੂੰ ਵਿਘਨ ਪਾਉਣ ਦਾ ਅਲਾਉ ਕਰਾਂਗੇ। ਪੂਰੀ ਸਖਤਾਈ ਦੇ ਨਾਲ ਜਿਹੜੀ ਮੁਲਾਜ਼ਮ ਡਿਊਟੀ ਕਰ ਰਹੇ ਆ ਤੇ ਇਹਨੂੰ ਅਸੀਂ ਪੂਰੀ ਸ਼ਾਂਤੀਪੂਰਵਕ ਇਲੈਕਸ਼ਨ ਨੂੰ ਨੇਪਰੇ ਚਾੜਾਂਗੇ।
ਲੋਕਾਂ ਨੂੰ ਤੁਹਾਡੇ ਵੱਲੋਂ ਕਿਹੋ ਜਿਹਾ ਸੰਦੇਸ਼?
ਵੋਟਰਾਂ ਨੂੰ ਇਹੀ ਸੰਦੇਸ਼ ਹੈ ਜੀ, ਆਪਣਾ ਬਿਨਾਂ ਕਿਸੇ ਡਰ ਭੈ ਤੋਂ ਆਪਣੇ ਵੋ- ਵੋਟ ਦਾ ਜਿਹੜਾ ਅਖਤਿਆਰ ਜਿਹੜਾ ਵਰਤਣ ਉਹ, ਤੇ ਆਪਣਾ ਵੋ- ਵੋਟ ਦਾ ਜਿਹੜਾ ਅਧਿਕਾਰ ਨੂੰ ਯੂਜ਼ ਕਰਨ ਤੇ ਆਪਣਾ ਜਿਹੜੇ ਕੈਂਡੀਡੇਟ ਆਪਣੀ ਮਨਪਸੰਦ ਦੇ ਕੈਂਡੀਡੇਟ ਨੂੰ ਚੁਣਨ।